ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਦਾ ਆਪਣਾ ਜਿਹੜਾ ਰੂਟ ਆ, ਦੇਖ ਸਕਦੇ ਆ ਲਖਨਊ ਐਕਸਪ੍ਰੈਸ ਤੋਂ ਅੱਜ ਆਪਾਂ ਲਖਨਊ ਪਹੁੰਚ ਜਾਣਾ। ਲਖਨਊ ਇੱਥੋਂ ਤਕਰੀਬਨ 60 ਕੁ ਕਿਲੋਮੀਟਰ ਦੀ ਦੂਰੀ ਤੇ ਰਹਿ ਗਿਆ ਵਾ, ਤਾਂ ਆਪਾਂ ਅੱਜ ਸ਼ਾਮ ਤੱਕ ਲਖਨਊ ਪਹੁੰਚ ਜਾਣਾ। ਬਾਕੀ ਇਸ ਜਿਹੜਾ ਹਾਈਵੇ ਇੱਥੇ ਨਾ ਹੀ ਕਿਤੇ ਰੁਕਣ ਨੂੰ ਜਗ੍ਹਾ ਵਾ, ਮਤਲਬ ਕਹਿ ਲਈਏ ਨਾ ਹੀ ਕੋਈ ਰਸਤੇ ਵਿੱਚ ਹੋਟਲ ਆ ਕਿਤੇ। ਇਹ ਜਿਹੜਾ ਹੁਣ ਹੋਟਲ ਆ ਇੱਥੇ ਵੀਰ ਨੇ ਦੱਸਿਆ, ਕਹਿੰਦੇ 25-30 ਕਿਲੋਮੀਟਰ ਦੀ ਦੂਰੀ ਤੇ ਤੁਹਾਨੂੰ ਇੱਕ ਹੋਟਲ ਮਿਲੂਗਾ, ਤੇ ਬਾਕੀ ਉਸ ਤੋਂ ਬਾਅਦ ਸਿੱਧਾ ਫਿਰ ਲਖਨਊ ਜਾ ਕੇ ਐਂਟਰੀ ਹੋਣੀ। ਬਾਕੀ ਗਰਮੀ ਹੋਣ ਦੇ ਕਾਰਨ ਹੁਣ ਆਪਾਂ ਇੱਥੇ ਕੁਛ ਟਾਈਮ ਕਰਾਂਗੇ ਸਟੇ, ਤਾਂ ਫਿਰ ਪਾਵਾਂਗੇ ਚਾਲੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।